ਦੇਖੋ ਆਖਰ ਕੌਣ ਸੀ Faisal Jatt Hanj। ਅਠਾਰਾਂ ਘੰਟੇ ਤੱਕ ਚੱਲਿਆ ਐਨਕਾਊਂਟਰ, ਪੁਲਿਸ ਨੂੰ ਲਿਆਉਣੇ ਪਏ ਹੈਲੀਕਾਪਟਰ।
ਸਭ ਤੋਂ ਪਹਿਲਾਂ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜੇਕਰ ਤੁਸੀਂ ਇੰਸਟਾਗ੍ਰਾਮ ਦੀਆਂ ਰੀਲਾਂ ਦੇ ਪੱਟੇ ਹੋ ਤਾਂ ਬੀਤੇ ਪੰਜ ਸੱਤ ਦਿਨਾਂ ਤੋਂ Faisal Jatt ਦੇ ਐਨਕਾਊਂਟਰ ਦੀਆਂ ਰੀਲਾਂ ਵੀ ਕਾਫੀ ਦੇਖੀਆਂ ਹੋਣਗੀਆਂ। ਫੈਜ਼ਲ ਹੰਜ ਦੀਆਂ ਕਈ ਵੀਡੀਓ, ਖਾਸ ਕਰ ਉਸ ਦਾ ਇੱਕ ਡਾਇਲੋਗ ਜੋ ਆਖਰੀ ਸਮੇਂ ਦਾ ਦੱਸਿਆ ਜਾ ਰਿਹਾ ਹੈ ਕਿ ਜੇ ਨੱਸ ਗਿਆ ਤਾਂ ਜੱਟ ਨਾ ਆਖਿਓ, ਕਾਫੀ ਵਾਇਰਲ ਹੋ ਰਿਹਾ ਹੈ। ਤੁਹਾਡੇ ਵੀ ਸਵਾਲ ਆਇਆ ਹੋਣਾ ਕਿ ਆਖਰ ਇਹ Faisal Jatt ਉਰਫ ਫੈਜ਼ਲ ਹੰਜ ਕੌਣ ਹੈ? ਤਾਂ ਆਓ ਤੁਹਾਨੂੰ ਦੱਸਦੇ ਹਾਂ। ਬੀਤੇ ਵੀਰਵਾਰ ਨੂੰ ਗੁਆਂਢੀ ਸੂਬੇ ਪਾਕਿਸਤਾਨ ਦੇ ਗੁਜਰਾਤ ਵਿੱਚ ਇੱਕ ਵੱਡਾ ਐਨਕਾਊਂਟਰ ਹੋਇਆ। ਇੱਥੇ ਦੇ ਕਕਰਾਲੀ ਥਾਣਾ ਦੇ ਹੰਜ ਪਿੰਡ ਵਿੱਚ ਪੁਲਿਸ ਨਾਲ ਘੱਟੋ ਘੱਟ ਚੌਦਾਂ ਘੰਟੇ ਤੱਕ ਚੱਲੇ ਮੁਕਾਬਲੇ ਵਿੱਚ ਘੱਟੋ ਘੱਟ ਚਾਰ ਲੋਕ, ਅਰਥਾਤ ਇੱਕ ਕਥਿਤ ਡਰੱਗ ਡੀਲਰ ਜੋ ਕਿ ਘੋਸ਼ਿਤ ਅਪਰਾਧੀ ਵੀ ਸੀ ਅਤੇ ਉਸ ਦਾ ਭਤੀਜਾ ਅਤੇ ਦੋ ਸਾਥੀ ਮਾਰੇ ਗਏ। ਮੁੱਖ ਸ਼ੱਕੀ ਫੈਜ਼ਲ ਸ਼ਹਿਜ਼ਾਦ ਇੱਕ ਵੱਡਾ ਡਰੱਗ ਡੀਲਰ ਸੀ, ਜਿਸ ਦਾ ਇਲਾਕੇ ਵਿੱਚ ਖੂਬ ਰਸੂਖ ਵੀ ਸੀ। ਨਸ਼ਾ ਤਸਕਰ ਕਿਸੇ ਸਿਆਸੀ ਸ਼ਹਿ ਬਗੈਰ ਨਸ਼ੇ ਦਾ ਸਾਮਰਾਜ ਨਹੀਂ ਫੈਲਾ ਸਕਦਾ, ਇਹ ਅਸੀਂ ਸਾਰੇ ਹੀ ਜਾਣਦੇ ਹਾਂ। ਸਭ ਕੁਝ ਠੀਕ ਚੱਲ ਰਿਹਾ ਸੀ ਕਿ ਫੈਜ਼ਲ ਤੋਂ ਇੱਕ ਵੱਡੀ ਗਲਤੀ ਹੋ ਗਈ। ਜਿਵੇਂ ਭਾਰਤ ਵਿੱਚ ਸਪੈਸ਼ਲ ਟਾਸਕ ਫੋਰਸ ਜਾਂ ਹੋਰ ਸਪੈਸ਼ਲ ਫੋਰਸਾਂ ਹੁੰਦੀਆਂ ਹਨ, ਉਸੇ ਤਰੀਕੇ ਪਾਕਿਸਤਾਨ ਵਿੱਚ ਐਲੀਟ ਫੋਰਸ ਹੁੰਦੀ ਹੈ। ਇੱਕ ਕਥਿਤ ਮੁਕਾਬਲੇ ਵਿੱਚ ਫੈਜ਼ਲ ਉਸੇ ਪਾਕਿਸਤਾਨ ਦੀ ਐਲੀਟ ਫੋਰਸ ਦੇ ਇੱਕ ਅਪਰਾਧੀ ਨੂੰ ਮਾਰਨ ਅਤੇ ਇੱਕ ਹੋਰ ਨੂੰ ਜ਼ਖਮੀ ਕਰਨ ਦਾ ਦੋਸ਼ ਸੀ। ਬਸ ਇਸੇ ਘਟਨਾਕ੍ਰਮ ਪਿੱਛੋਂ ਫੈਜ਼ਲ ਪਾਕਿਸਤਾਨੀ ਐਲੀਟ ਫੋਰਸ ਦੇ ਉੱਤੇ ਨਿਸ਼ਾਨੇ ਉੱਤੇ ਆ ਗਿਆ। ਅਠਾਰਾਂ ਦਸੰਬਰ ਦੀ ਬੁੱਧਵਾਰ ਦੁਪਹਿਰ ਤੋਂ ਸ਼ੁਰੂ ਹੋਏ ਅਤੇ ਉੱਨੀ ਦਸੰਬਰ ਵੀਰਵਾਰ ਸਵੇਰ ਸੱਤ ਵਜੇ ਤੱਕ ਚੱਲੇ ਮੁਕਾਬਲੇ ਵਿੱਚ ਸੈਂਕੜੇ ਰਾਊਂਡ ਅਤੇ ਦਰਜਨਾਂ ਅੱਥਰੂ ਗੈਸ ਦੇ ਗੋਲੇ ਅਤੇ ਗ੍ਰਨੇਡਾਂ ਦੀ ਵਰਤੋਂ ਕੀਤੀ ਗਈ। ਇੱਥੇ ਤੱਕ ਕਿ ਹੰਜ ਪਿੰਡ ਵਿੱਚ ਪਾਕਿਸਤਾਨ ਐਲੀਟ ਫੋਰਸ ਨੂੰ ਹੈਲੀਕਾਪਟਰ ਤੱਕ ਲਿਆਉਣੇ ਪੈ ਗਏ। ਕਰੀਬ ਅਠਾਰਾਂ ਘੰਟੇ ਚੱਲੇ ਪੁਲਿਸ ਮੁਕਾਬਲੇ ਤੋਂ ਬਾਅਦ ਗੋਲੀਬਾਰੀ ਰੁਕਦਿਆਂ ਹੀ ਪੁਲਿਸ ਨੂੰ ਘਰ ਵਿੱਚੋਂ ਚਾਰ ਲਾਸ਼ਾਂ ਮਿਲੀਆਂ, ਜਿਨ੍ਹਾਂ ਦੀ ਪਛਾਣ ਫੈਜ਼ਲ, ਉਸ ਦੇ ਵੀਹ ਸਾਲਾ ਭਤੀਜੇ ਸਫੀਉਰ ਰਹਿਮਾਨ ਅਤੇ ਦੋ ਸਾਥੀਆਂ ਨਵੀਦ ਅਖਤਰ ਵਾਸੀ ਖਵਾਸਪੁਰ ਅਤੇ ਨੌਮੀ ਵਜੋਂ ਹੋਈ। ਪੁਲਿਸ ਤੋਂ ਮਿਲੀ ਜਾਣਕਾਰੀ ਮੁਤਾਬਕ ਡੀਐਸਪੀ ਦੀ ਅਗਵਾਈ ਵਿੱਚ ਇੱਕ ਟੀਮ ਫੈਜ਼ਲ ਸ਼ਹਿਜ਼ਾਦ ਦਾ ਪਤਾ ਲਗਾਉਣ ਲਈ ਹੰਝ ਪਿੰਡ ਵਿੱਚ ਪਹੁੰਚੀ ਸੀ। ਜਿਵੇਂ ਹੀ ਉਹਨਾਂ ਦੇ ਮਸ਼ੀਨਰੀ ਨਾਲ ਉਸ ਦੇ ਘਰ ਦੀ ਮੂਹਰਲੀ ਕੰਧ ਢਾਉਣੀ ਸ਼ੁਰੂ ਕੀਤੀ ਤਾਂ ਫੈਜ਼ਲ ਅਤੇ ਉਸ ਦੇ ਸਾਥੀਆਂ ਨੇ ਅੰਦਰੋਂ ਗੋਲੀਆਂ ਚਲਾ ਦਿੱਤੀਆਂ। ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ ਅਤੇ ਬੈਕਅਪ ਵਜੋਂ ਪੁਲਿਸ ਦੀ ਹੋਰ ਟੁਕੜੀ ਪਹੁੰਚ ਗਈ, ਜਦਕਿ ਭਾਰੀ ਗੋਲਾਬਾਰੀ ਵੀਰਵਾਰ ਤੱਕ ਜਾਰੀ ਰਹੀ। ਮੁਕਾਬਲੇ ਤੋਂ ਬਾਅਦ ਰਹਿਮਾਨੀਆ ਪੁਲਿਸ ਸਟੇਸ਼ਨ ਦੇ ਐਸਐਚਓ ਹਾਜੀ ਸਗੀਰ ਅਹਿਮਦ ਭੱਦਰ ਨੇ ਇੱਕ ਮੀਡੀਆ ਰਿਪੋਰਟ ਪੇਸ਼ ਕੀਤੀ ਅਤੇ ਦਾਅਵਾ ਕੀਤਾ ਕਿ ਪੁਲਿਸ ਨੇ ਇੱਕ ਪੁਲਿਸ ਅਧਿਕਾਰੀ ਦਾ ਬਦਲਾ ਲਿਆ ਹੈ। ਨਾਲ ਹੀ ਕਿਹਾ ਕਿ ਜੋ ਕੋਈ ਵੀ ਅਧਿਕਾਰੀ ਨੂੰ ਮਾਰਨ ਦੀ ਕੋਸ਼ਿਸ਼ ਕਰੇਗਾ, ਉਸ ਦਾ ਇਲਾਜ ਇਸ ਤਰ੍ਹਾਂ ਹੀ ਕੀਤਾ ਜਾਵੇਗਾ। ਤਾਂ ਹੋਰ ਤਾਜ਼ੀਆਂ ਵੱਡੀਆਂ ਖਬਰਾਂ ਦੇਖਣ ਦੇ ਲਈ ਸਾਡੇ YouTube channel ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।